ਮੇਰਾ ਨਾਮ ਜੀ ਸੁਖਰਾ ਸਿੰਘ ਅ ਭਾਜੀ ਇਹ 4-5 ਬੰਦੇ ਸੀਗੇ ਕੋਇਲੈਸ ਕਾਰ ਹੈਗੀ ਤੇ ਇਹ ਗੱਲ ਹੈਗੀਏ ਕੋਈ 8:30 ਵਜੇ ਤੇ ਹਾਦਸਾ ਕੀ ਵਾਪਰਿਆ ਕੀ ਕੀਤਾ ਇਹਨਾਂ ਨੇ ਹਾਦਸਾ ਇਹ ਵਾਪਰਿਆ ਕਿ ਇਹ ਘਰ-ਘਰ ਜਾ ਕੇ ਦੁਕਾਨਦਾਰਾਂ ਦੇ ਜਾ ਕੇ ਪੈਸੇ ਮੰਗਦੇ ਸੀਗੇ ਕਹਿੰਦੇ ਅਸੀਂ ਕਿਸੇ ਸੰਸਥਾ ਵੱਲੋਂ ਆਏ ਆ ਤੇ ਸਾਨੂੰ ਇੰਨੇ-ਇੰਨੇ ਪੈਸੇ ਦੋਸ ਹੈ ਨਾ ਤੇ ਕਈਆਂ ਨੇ ਦਿੱਤੇ ਵੀ ਹੈਗੇ ਆ ਕਈਆਂ ਨੇ 100 ਦਿੱਤਾ ਕਈਆਂ ਨੂੰ ਇਹਨਾਂ ਨੇ 2500 ਬਣਾ ਲਿਆ ਠੀਕ ਆ ਇਹ ਵੱਖ-ਵੱਖ ਬੰਦੇ ਵੱਖ-ਵੱਖ ਘਰਾਂ 'ਚ ਵੜ ਗਏ ਤੇ ਇੱਥੇ ਹੁਣ ਕੋਲੂ ਆ ਇੱਥੇ ਨਾਲ ਕਿਹੜਿਆ ਅਨਸਟੋਰ ਆ ਇਹਨਾਂ ਕੋ ਗਏ ਆ ਉਹਨਾਂ ਨੇ ਕਹਿੰਦੇ ਵੀ ਪੈਸੇ ਦੋ ਕਹਿੰਦੇ ਵੀ ਕਿਹੜੀ ਸੰਸਥਾ ਤੋਂ ਆਏ ਹੋ ਕਹਿੰਦੇ ਵੀ ਤੂੰ ਮਾਮਾ ਲਗਣਾ ਕਿਉਂ ਕਿ ਉਹ ਪੁੱਛਦਾ ਕਿਹੜੀ ਸੰਸਥਾ ਤੋਂ ਆਏ ਹੋ ਫਿਰ ਇਹਨਾਂ ਵਿੱਚ ਬਹਿਸ਼ ਭਾਜੀ ਹੋ ਗਈ ਆ ਤੇ ਜਿਹੜੇ ਬਾਕੀ ਸੀ ਬੰਦੇ ਗੱਡੀ 'ਚ ਬੈਠੇ ਹੋ ਗੱਡੀ ਲੈ ਕੇ ਫਰਾਰ ਹੋ ਗਏ ਤੇ ਇਹ ਕਾਬੂ ਆ ਗਿਆ ਬੰਦਾ ਇੱਕ ਘਟਨਾ ਕਿਹੜੇ ਸਟੇਸ਼ਨ ਦੀ ਆ ਕਿੱਥੋਂ ਦੀ ਆ ਇਹ ਦੀਨਾ ਨਗਰ ਕੋਲ ਪੈਂਦਾ ਪਿੰਡ ਲੋਹ ਹੜੀ ਹਰੀਪੁਰ ਬਾਬਾ ਸ਼ਾ ਸ਼ਕੰਦਰ ਜੀ ਉਹਦੇ ਸਾਹਮਣੇ ਆ ਠੀਕ ਹੈ ਹੁਣ ਤੁਹਾਡੇ ਕੋਲੋਂ ਕਿੰਨੇ ਪੈਸੇ ਦੀ ਕਮੀ ਮਾਰੀ ਸੀ ਇਹਨਾਂ ਅਸਾ ਦੇਖੋ 6 ਮਹੀਨੇ ਪਹਿਲਾਂ ਦੀ ਗੱਲ ਆ ਮੇਰੇ ਭਰਾ ਕੋ 4000 ਤੇ ਇੱਕ ਖੜਿਆ ਤੇ 100 ਰੁਪਏ ਇੱਕ ਖੜਿਆ ਸੀ ਇਹ ਹੋਰ ਵੀ ਇੱਥੇ ਸੱਜੇ ਆਏ ਆ ਜਿਹਨਾਂ ਨੇ ਕਹਿੰਦੇ ਸਾਤਰਾ ਵੀ ਠੱਗੀਆਂ ਹਾਂਜੀ ਜੀ ਆਏ ਆ ਕੋਈ 3500 ਵਾਲਾ ਆਇਆ ਕੋਈ 2000 ਵਾਲਾ ਆਇਆ ਹਾਂਜੀ ਇਹਨੂੰ ਮਾਰਿਆ ਤਰੀ ਨਾ ਕਿਸੇ ਨੇ ਇਹਨੂੰ ਕਿਸੇ ਨੇ ਨਹੀਂ ਮਾਰਿਆ ਸਿਰਫ ਇਹਨੂੰ ਮੜਾਇਆ ਹਲਾਇਆ ਹੋਂ ਕਰਕੇ ਵੀ 10 ਤੂੰ ਇਹ ਕਿਹੜੇ ਕੰਮ ਕਰਦਾ ਪਿਆ ਵਾ ਤੂੰ ਸਰਦਾਰ ਬੰਦਾ ਵਾ ਹਨਾ ਇਹ ਗੱਲ ਗਲਤ ਵਾ ਕੋਈ ਐਡਰੈਸ ਵਗੈਰਾ ਦੱਸ ਰਿਹਾ ਕਿ ਮੈਂ ਕਿੱਥੋਂ ਆਇਆ ਅਮਰੀਕ ਅਮਰੀਕ ਸਰ ਦੱਸਦਾ ਪਿਆ ਵਾ ਕੋਈ ਮਹੱਲਾ ਨਹੀਂ ਦੱਸਦਾ ਆਪਣਾ ਤੇ ਬਾਕੀ ਬੰਦੇ ਭੱਜ ਗਏ ਹਾਂਜੀ ਭੱਜ ਗਏ ਪਤੀ ਦਾ ਨੰਬਰ ਨੋਟ ਨਹੀਂ ਕੀਤਾ ਭਾਜੀ ਜਲਦਬਾਜੀ ਚ ਨੰਬਰ ਨਹੀਂ ਨੋਟ ਕੀਤਾ ਗਿਆ ਤੇ ਹੁਣ ਉਹ ਕਹਿੰਦੇ ਸੀਗੇ ਅਸੀਂ ਆਵਾਂਗੇ ਫੋਨ ਤੇ ਗੱਲ ਹੋਈ ਉਹਨਾਂ ਨਾਲ ਇਹਦਾ ਫੋਨ ਖੋ ਕੇ ਅਸੀਂ ਫੋਨ ਕੀਤਾ ਤੇ ਉਹ ਕਹਿੰਦੇ ਆ ਵੀ ਆਵਾਂਗੇ ਤੇ ਹੁਣ ਉਹ ਫੋਨ ਸਵਿਚ ਆਫ ਕਰ ਲਿਆ ਮੇਰਾ ਭਾਜੀ ਕੁਲਜੀਤ ਸਿੰਘ ਕਿੰਨੇ ਪੈਸਿਆਂ ਦੀ ਠੱਗੀ ਮਾਰੀ ਤੁਹਾਡੇ ਰਹਿਣਾ 4000 ਨਾ 4000 ਰੁਪਏ ਲੈ ਕੇ ਗਏ ਸੀ ਘਰੋਂ ਦੀ ਗੱਲ ਹੈ ਇਹ 6 ਮਹੀਨੇ ਦੀ ਗੱਲ ਆ ਜੀ ਹੁਣ ਬੰਦੇ ਅੱਜ ਫੇਰ ਆ ਗਏ ਦੁਬਾਰਾ ਹਾਂਜੀ ਇਹਨਾਂ ਦੀ ਪਛਾਣ ਆ ਗਈ ਹੈ ਵੀ ਇਹੋ ਬੰਦੇ ਹਾਂਜੀ ਹਾਂਜੀ ਇਹੀ ਹੈ ਬੰਦੇ ਜਿਹੜੇ ਆ ਹੁਣ ਕਿੰਨੇ ਬੰਦੇ ਸੀਗੇ ਤੁਹਾਡੇ ਸਾਹਮਣੇ ਮੇਰੇ ਸਾਹਮਣੇ ਭਾਈ ਇੱਕੋ ਬੰਦਾ ਆ ਜਿਹੜਾ ਫੜਿਆ ਹਾਂ ਤੇ ਬਾਕੀ ਦੇ ਦੌੜ ਗਏ ਸਾਰੇ ਗੱਡੀ ਵੀ ਦਾਸਦੇ ਸੀ ਨਾ ਕੋਈ ਕੋਈ ਹਾਂਜੀ ਕੋਆਲਸ ਕੋਆਲਸ ਗੱਡੀ ਦੀ ਹਾਂਜੀ ਹੋਰ ਭੱਜ ਗਏ ਉਹ ਭੱਜ ਗਏ ਤੇ ਹੁਣ ਕੋਈ ਥਾਣੇ ਤਲਾਕ ਕੀਤੀ ਆ ਪੁਲਸ ਆ ਰਹੀ ਹਾਂਜੀ ਹਾਂਜੀ ਕੀਤੀ ਐ ਆ ਰਹੀ ਐ ਪੁਲਸ ਹਾਂਜੀ ਹਾਂਜੀ ਆ ਰਹੀ ਐ